ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੇ ਧੋਬੀਆਣਾ ਚੌਂਕ ਵਿੱਚ ਪਰਿਵਾਰਕ ਮੈਂਬਰਾਂ ਤੇ ਮਹੱਲਾ ਨਿਵਾਸੀਆਂ ਵੱਲੋਂ ਮ੍ਰਿਤਕ ਦੇਹ ਰੱਖ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਵੀ ਦਿਖਾ ਸਕਦੇ ਹਾਂ ਵੀ ਮ੍ਰਿਤਕ ਦੇਹ ਵੀ ਰੱਖੀ ਹੋਈ ਹੈ। ਮਾਮਲਾ ਕੀ ਆ? ਬੀਤੀ ਰਾਤ ਦੋ ਨੌਜਵਾਨਾਂ ਦੀ ਕੁਝ ਵਿਅਕਤੀਆਂ ਵੱਲੋਂ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ, ਪਰ ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਆ। ਪਰਿਵਾਰਕ ਮੈਂਬਰਾਂ ਨੇ ਆਰੋਪ ਲਾਇਆ ਕਿ ਪੁਲਿਸ ਵੱਲੋਂ 18 ਘੰਟੇ ਬੀਤਣ ਦੇ ਬਾਅਦ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਜਾਂ ਕਿ ਉਪਰੋਕਤ ਜਿਹੜੇ ਵਿਅਕਤੀ ਆ, ਜਿਹੜੇ ਦੋਸ਼ੀ ਆ, ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ, ਜਿਸ ਦੀ ਨਾਰਾਜ਼ਗੀ ਨੂੰ ਲੈ ਕੇ ਪਰਿਵਾਰਕ ਮੈਂਬਰ ਵੱਲੋਂ ਜਿਹੜੇ ਮ੍ਰਿਤਕ ਦੇਹ ਆ ਰੱਖ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਆ ਵੀ ਦੋਸ਼ੀਆਂ ਦੀ ਗ੍ਰਿਫਤਾਰੀ ਜਲਦੀ ਕੀਤੀ ਜਾਵੇ। ਹਾਲਾਂਕਿ ਡੀਐਸਪੀ ਸਰਬਜੀਤ ਸਿੰਘ ਵੀ ਪਹੁੰਚੇ ਨੇ, ਸਿਵਲ ਲਾਈਨ ਦੇ ਜਿਹੜੇ ਐਸਐਚਓ ਹਰਜੋਤ ਸਿੰਘ ਆ, ਉਹ ਵੀ ਪਹੁੰਚੇ ਨੇ। ਉਹਨਾਂ ਨੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਵੀ ਕੀਤੀ ਆ, ਭਰੋਸਾ ਵੀ ਜਤਾਇਆ ਕਿ ਐਸਐਸਪੀ ਅਮਨੀਤ ਕੌਂਡਲ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀਆਂ ਟੀਮਾਂ ਬਣਾਈਆਂ ਗਈਆਂ, ਉਹਨਾਂ ਦੀ ਜਿਹੜੀ ਜਲਦੀ ਗ੍ਰਿਫਤਾਰੀ ਕੀਤੀ ਜਾਵੇਗੀ। ਪਰ ਕਿਤੇ ਨਾ ਕਿਤੇ ਪਰਿਵਾਰਕ ਮੈਂਬਰ ਤੇ ਮਹੱਲਾ ਨਿਵਾਸੀ ਇਸ ਗੱਲ 'ਚ ਨਾਰਾਜ਼ ਨੇ ਕਿ 18 ਘੰਟੇ ਬੀਤਣ ਦੇ ਬਾਅਦ ਕੋਈ ਵੀ ਜਿਹੜੀ ਗ੍ਰਿਫਤਾਰੀ ਨਹੀਂ ਹੋਈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਮ੍ਰਿਤਕ ਦੇਹ ਰੱਖ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਹੈ ਵੀ ਦੋਸ਼ੀਆਂ ਦੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਹੋ ਜਾਏ। ਹਾਲ ਦੀ ਘੜੀ ਪਰਿਵਾਰਕ ਮੈਂਬਰਾਂ ਅਤੇ ਪੁਲਿਸ ਪ੍ਰਸ਼ਾਸਨ ਵਿੱਚ ਹਜੇ ਕੋਈ ਸਹਿਮਤੀ ਨਹੀਂ ਬਣੀ ਔਰ ਪਰਿਵਾਰਕ ਮੈਂਬਰਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿੰਨੀ ਦੇਰ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਨੀ ਦੇਰ ਜਿਹੜਾ ਧਰਨਾ ਪ੍ਰਦਰਸ਼ਨ ਆ ਮ੍ਰਿਤਕ ਦੇਹ ਰੱਖ ਕੇ ਕੀਤਾ ਜਾਵੇਗਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਡੀਐਸਪੀ ਸਰਬਜੀਤ ਸਿੰਘ ਵੱਲੋਂ ਲਗਾਤਾਰ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਭਰੋਸਾ ਜਤਾਇਆ ਜਾ ਰਿਹਾ ਕਿ ਲਗਾਤਾਰ ਸਾਡੀਆਂ ਜਿਹੜੀਆਂ ਟੀਮਾਂ ਉਹ ਕੰਮ ਕਰ ਰਹੀਆਂ ਨੇ, ਪਰ ਹਾਲ ਦੀ ਘੜੀ ਪਰਿਵਾਰਕ ਮੈਂਬਰ ਤੇ ਮਹੱਲਾ ਨਿਵਾਸੀ ਇਸ ਗੱਲ ਨੂੰ ਲੈ ਕੇ ਨਾਰਾਜ਼ ਨੇ ਕਿ ਜਿਹੜੀ ਦੋਸ਼ੀਆਂ ਦੀ 18 ਘੰਟੇ ਬੀਤਣ ਤੇ ਬਾਅਦ ਗ੍ਰਿਫਤਾਰੀ ਕਿਉਂ ਨਹੀਂ ਹੋਈ। ਇਸ ਪੂਰੇ ਮਾਮਲੇ ਨੂੰ ਲੈ ਕੇ ਮਹੱਲਾ ਨਿਵਾਸੀ, ਪਰਿਵਾਰਕ ਮੈਂਬਰ ਅਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਕੱਲ ਰਾਤ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ। 10-15 ਅਣਪਛਾਤੇ ਬੰਦਿਆਂ ਵੱਲੋਂ ਇੱਕ ਦੋ ਮਜ਼ਦੂਰ ਵਿਅਕਤੀਆਂ ਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇਜ਼ਧਾਰ ਹਥਿਆਰਾਂ ਨਾਲ ਉਹਨਾਂ ਤੇ ਹਮਲਾ ਕੀਤਾ ਗਿਆ ਔਰ ਜਿਨ੍ਹਾਂ ਚੋਂ ਕਿ ਇੱਕ ਦੀ ਮੌਤ ਹੋ ਗਈ ਔਰ ਦੂਜਾ ਹਲੇ ਆਦੇਸ਼ ਹਸਪੀਟਲ ਦੇ ਵਿੱਚ ਸੀਰੀਅਸ ਪਿਆ ਹੈਗਾ, ਉਹਦਾ ਹਲੇ ਕੋਈ ਪਤਾ ਨਹੀਂਗਾ ਕਿਸ ਤਰ੍ਹਾਂ ਦੀ ਉਸ ਦੀ ਸਥਿਤੀ ਹੈਗੀ। ਔਰ ਜਿਹੜੀ ਇਹ ਹੱਤਿਆ ਕੀਤੀ ਗਈ ਹੈ ਤੇਜ਼ਧਾਰ ਹਥਿਆਰਾਂ ਨਾਲ, ਆਏ ਦਿਨ ਇੱਥੋਂ ਦੇ ਮੁੰਡੇ ਜਿਹੜੇ ਹੈਗੇ ਨੇ, ਛੋਟੀਆਂ ਉਮਰਾਂ ਦੇ ਵਿੱਚ ਕਿਰਪਾਨਾਂ ਚੱਕਦੇ ਨੇ, ਹੋਰ ਨੇ। ਜੇ ਪੁਲਿਸ ਮੁਸਤੈਦੀ ਨਾਲ ਪਹਿਲਾਂ ਹੀ ਐਕਸ਼ਨ ਲਵੇ ਇਹਨਾਂ ਲੋਕਾਂ ਤੇ, ਰਾਤਾਂ ਨੂੰ 12-12, 1-1, 2-2 ਵਜੇ ਤੱਕ ਮੁੰਡੇ ਘੁੰਮਦੇ ਨੇ, ਉਹਨਾਂ ਤੇ ਪਹਿਲਾਂ ਹੀ ਐਕਸ਼ਨ ਲੈਤਾ ਹੁੰਦਾ ਤਾਂ ਇਹ ਜਵਾਨ ਪੁੱਤ ਨਾ ਜਾਂਦਾ ਕਿਸੇ ਮਾਂ ਦਾ।
ਪੁਲਿਸ ਵੱਲੋਂ ਲਗਾਤਾਰ ਚੈਕਿੰਗ ਵੀ ਕੀਤੀ ਜਾਂਦੀ ਆ, ਸਰਚ ਅਭਿਆਨ ਵੀ ਕੀਤੇ ਜਾਂਦੇ, ਉਹਨੂੰ ਕਿਵੇਂ ਦੇਖ?
ਨਹੀਂ, ਇਹ ਸਾਰੇ ਅਭਿਆਨ ਨਾ ਇਹ ਗਰੀਬਾਂ ਤੇ ਅਜਮਾਇਸ਼ ਹੁੰਦੀ ਹੈਗੀ। ਜਿਹੜੇ ਤਕੜੇ ਨੇ ਉਹ ਸ਼ਰੇਆਮ ਕਿਰਪਾਨਾਂ ਲੈ ਕੇ ਘੁੰਮ ਸਕਦੇ ਨੇ, ਸ਼ਰੇਆਮ ਤੇਜ਼ਧਾਰ ਹਥਿਆਰ ਲੈ ਕੇ ਘੁੰਮ ਸਕਦੇ ਨੇ। ਤਕਰੀਬਨ ਇਹਨਾਂ ਨੇ ਕਦੇ ਕੋਈ ਐਕਸ਼ਨ ਨਹੀਂ ਕੀਤਾ ਅੱਜ ਤੱਕ, ਕਦੇ ਕੋਈ ਸੁਰਖੀਆਂ 'ਚ ਨਹੀਂ ਦੇਖਿਆ ਗਿਆ ਕਿ ਕਿਸੇ ਬੰਦਿਆਂ ਤੋਂ ਹਥਿਆਰ ਬਰਾਮਦ ਕੀਤੇ ਆ ਤੇ ਉਹਨਾਂ ਦੇ FIR ਕੀਤੀ ਹੋਵੇ। ਜੇ ਫੜ ਵੀ ਲਿਆ ਹੋਊ ਤਾਂ ਉਹ ਸ਼ਾਮ ਨੂੰ ਛੁੱਟ ਗਿਆ ਹੋਊਗਾ।
ਇੱਥੇ ਪੁਲਿਸ ਦਾ ਪੁਆਇੰਟ ਵੀ ਬਣਿਆ ਹੋਇਆ ਹੈਗਾ।
ਨਹੀਂ, ਇਹ ਸਭ ਇਹ ਖੇਲ ਹੈਗਾ, ਸਿਰਫ ਦਿਖਾਵੇ ਦਾ ਪੁਆਇੰਟ ਹੈਗਾ ਇੱਥੇ। ਇੱਥੇ ਕਦੇ ਪੁਲਿਸ ਪ੍ਰਸ਼ਾਸਨ ਦੇਖਿਆ ਨਹੀਂ ਗਿਆ ਕਦੇ।
ਜਿਹੜੀ ਮ੍ਰਿਤਕ ਦੇਹ ਰੱਖੀ ਆ, ਮੰਗ ਕੀ ਆ?
ਮੰਗ ਜਿਹੜੇ ਦੋਸ਼ੀ ਨੇ, ਅੱਜ ਪੂਰੇ 18 ਘੰਟੇ ਬੀਤ ਚੁੱਕੇ ਨੇ, ਲਾਸ਼ ਹੁਣੇ ਮਿਲੀ ਸੀ ਮੁੰਡੇ ਦੀ। 18 ਘੰਟੇ ਬੀਤਣ ਦੇ ਬਾਵਜੂਦ ਹਲੇ ਇੱਕ ਬੰਦੇ ਦੀ ਵੀ ਗ੍ਰਿਫਤਾਰੀ ਨਹੀਂ ਹੋ ਸਕੀ। ਕਿਉਂ ਨਹੀਂ ਹੋਈ? ਜਦੋਂ ਇੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ 1 ਕਿਲੋਮੀਟਰ ਮਹਿਜ਼ ਥਾਣਾ ਹੈਗਾ, ਜਦਕਿ ਉੱਥੋਂ ਥਾਣੇ ਦੀ ਪੁਲਿਸ ਨੇ ਕਿਉਂ ਨਹੀਂ 10-15 ਬੰਦਿਆਂ 'ਚ ਕੋਈ ਬੰਦਾ ਫਿਰ ਗ੍ਰਿਫਤਾਰ ਕੀਤਾ? ਹਾਲੇ ਤੱਕ ਕਿਉਂ ਨਹੀਂ ਗ੍ਰਿਫਤਾਰੀ ਹੋ ਸਕੀ? ਕੀ ਇਹ ਉਡੀਕ ਕਰਦੇ ਹੁੰਦੇ ਆ, ਕੋਈ ਬੰਦਾ ਮਰੂਗਾ ਤਾਂ ਅਸੀਂ ਉਸ ਨੂੰ ਫੇਰ ਗ੍ਰਿਫਤਾਰ ਕਰਾਂਗੇ? ਨਹੀਂ, ਇਹ ਬਹੁਤ ਗਲਤ ਹੋਇਆ। ਕਿਸੇ ਮਾਂ ਨੇ ਆਪਣਾ ਪੁੱਤ ਗਵਾ ਲਿਆ, ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਅਜਿਹੀਆਂ ਘਟਨਾ ਹੁੰਦੀਆਂ ਰਹੀਆਂ ਤਾਂ ਲੋਕਾਂ ਨੂੰ ਸੜਕਾਂ ਤੇ ਉਤਰਨਾ ਹੀ ਪਊਗਾ।
ਹੁਣ ਜਿਹੜਾ ਅੰਤਮ ਸੰਸਕਾਰ ਨਹੀਂ ਕੀਤਾ ਜਾ ਰਿਹਾ?
ਨਹੀਂ, ਜਿਹੜੇ ਪਰਿਵਾਰਕ ਸਦੱਸਿਆ ਨੇ ਉਹ ਕਹਿੰਦੇ ਜਿੰਨਾ ਚਿਰ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਓਨਾ ਚਿਰ ਅੰਤਿਮ ਸੰਸਕਾਰ ਨਹੀਂ ਕੀਤਾ ਜਾਊਗਾ।
मेरा नाम रविंदर है जी। मैं जो लड़का मरा है उसका मैं मामा हूँ और मैं दिल्ली में रहता हूँ।
क्या बात है?
कि बात हो गई कि मेरे को रात को 9:30 बजे रात को कॉल गया यहाँ से कि यहाँ पे मेरे भांजे को ना तीन चार बंदे रोक करके इसको फर से लाठी से मारा है और काट पीट दिया है। फिर वो हमने उसको दोबारा कॉल किया, फिर कोई किसी ने कॉल ही नहीं उठाया। फिर हमने वहाँ से 10:30 बजे रात में आया स्टेशन, गाड़ी पकड़ने यहाँ आया तो यहाँ पर गाड़ी कैंसिल हो गई। फिर हमने दोबारा चला गया वापस दिल्ली। फिर दिल्ली हमने रात में रहे वहाँ से 5:30 बजे फिर सवेरे हमने ट्रेन पकड़ी वहाँ से। जब यहाँ आया हूँ 2 बजे तो पता चला कि ये यहाँ मर गया बंदे। वो हमारे भांजे जो मरे, हमारे भांजे, खास भांजे हैं, वो काफी टाइम से यहाँ रहता है और अभी उसको हम लाश लेके आए हैं।
अभी जो मांग क्या है?
मांग हमारी है, जो इसको हत्यारा है उसको गिरफ्तार किया जाए और उसको फांसी की सजा होनी चाहिए।
जो मृतक देह है वो यहाँ रखी है, ये कब तक रखी जाएगी?
ये जब तक उसको गिरफ्तार नहीं किया जाएगा, जब तक उसको रेड नहीं किया जाएगा, तब तक हम इसको लाश को यहीं पर रखेंगे।
लड़ाई का कारण क्या था?
लड़ाई कारण कुछ नहीं है जी, वो अपनी ग्रुप बना करके इसको सीधा साधा समझ के इस पर हमला कर दिया एकदम से रात रात को।
पुलिस की कारगुजारी को कैसे देखते हो?
वो यहाँ के पुलिस वाले पता नहीं जी, पुलिस वाले आए, अपना कुछ छानबीन करके चले गए। उसको ना कभी तक अरेस्ट किया, ना उसके घर के कोई तलाशी लिया, ना उसको ढूंढ रहा है।
ਇਹ ਧਰਨਾ ਇਨਸਾਫ ਵਾਸਤੇ ਲਾਇਆ ਗਿਆ ਹੈ। ਨੌਜਵਾਨ ਬੱਚਾ ਸੀ 30 ਸਾਲ ਦਾ, ਜੂਸ ਦੀ ਰੇਹੜੀ ਲਾਉਂਦਾ ਸੀ, ਉਹ ਘਰੇ ਆ ਰਿਹਾ ਸੀ, ਉਹਦੇ ਨਾਲ ਲੁੱਟ ਖੋਹ ਕਰੀ ਏ। ਜਦੋਂ ਗੱਲਾਂ ਲੁੱਟ ਕੇ ਲੈ ਗਏ ਤੇ ਮੁੜ ਕੇ ਉਹ ਘਰੇ ਗਿਆ, ਆਪਦੇ ਭਰਾ ਨੂੰ ਲੈ ਕੇ ਆਇਆ ਹੈ। ਇੱਥੇ ਜਿੱਥੇ ਆਪਾਂ ਚੌਂਕ 'ਚ ਧਰਨਾ ਲੱਗਿਆ, ਇਸ ਤੇ ਦੀ ਘਟਨਾ ਹੈ। ਜੋ ਚੌਂਕ 'ਚ ਆਪਦੇ ਭਰਾ ਨੂੰ ਨਾਲ ਲੈ ਕੇ ਆਇਆ ਹੈ। ਜਿਹੜਾ ਇਹ ਮ੍ਰਿਤਕ ਦੇਹ ਪਈ ਹੈ, ਇਹ ਵਿਚਾਰਾ ਪੈਸੇ ਵਾਪਸ ਕਰਨ ਲੈਣ ਵਾਸਤੇ ਚੋਰਾਂ ਤੋਂ, ਤਾਂ ਇਹਨੂੰ ਆਂਦੇ ਸਾਰ ਇਹਨੇ ਕਿਰਪਾਨਾਂ ਤਲਵਾਰਾਂ ਨਾਲ ਹਮਲਾ ਕਰਤਾ, ਇਹਨੂੰ ਮਾਰਤਾ। ਤੇ ਇੱਕ ਇਹਦਾ ਭਰਾ ਹੈ ਜਿਹੜਾ ਉਹ ਇੰਜਰਡ ਹੈ ਬਹੁਤ, ਉਹ ਵੀ ਬਹੁਤ ਮੁਸ਼ਕਲ ਨਾਲ ਬਚੂਗਾ। ਇੱਥੇ ਬਹੁਤ ਗੁੰਡਾਗਰਦੀ ਹੁੰਦੀ ਹੈ, ਧੋਬੀਆਣੇ ਚ ਸ਼ਰੇਆਮ ਨਸ਼ਾ ਵਿਕਦਾ ਹੈ। ਰਾਤ ਵੀ ਧੋਬੀਆਣੇ ਇੱਕ ਵਿਆਹ ਸੀਗਾ, ਇੱਥੇ ਨੰਗੀ ਤਲਵਾਰਾਂ ਨਾਲ ਖੂਬ ਨਾਚ, ਨੰਗਾ ਨਾਚ ਹੋਇਆ ਹੈ। ਕੋਈ ਪੁਲਿਸ ਪ੍ਰਸ਼ਾਸਨ ਨਹੀਂ ਆਉਂਦਾ ਇੱਥੇ, ਕੋਈ ਕਿਸੇ ਤੋਂ ਡਰ ਭੈ ਨਹੀਂ। ਸਰਕਾਰ ਵੀ ਫੇਲਿਅਰ ਹੈ।
ਸਰਕਾਰ ਫੇਲੀਅਰ ਹੈ, ਕੋਈ ਦਬਦਬਾ ਨਹੀਂ, ਨਾ ਕੋਈ ਪੁਲਿਸ ਤੋਂ ਡਰਦਾ ਹੈ ਲੋਕ, ਨਾ ਕੋਈ ਸਰਕਾਰ ਦਾ ਦਬਦਬਾ ਹੈ ਵੀ ਕੋਈ ਗਰੀਬ ਨੂੰ ਇਨਸਾਫ ਮਿਲੇ। ਦੇਖੋ, ਹੁਣ ਤੱਕ ਹਜੇ ਤੱਕ ਉਹ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਨਹੀਂ ਹੋਏ। ਦੋਸ਼ੀ ਗ੍ਰਿਫਤਾਰ ਹੋਣੇ ਚਾਹੀਦੇ ਨੇ ਤੇ ਇਹਨਾਂ ਨੂੰ ਜਿਹੜੇ ਨੇ ਬੱਚਾ ਮਾਰਿਆ ਗਿਆ, ਇਹਨਾਂ ਨੂੰ ਇਨਸਾਫ ਦਿਵਾਉਣਾ ਜ਼ਰੂਰੀ ਹੈ। ਇਹ ਜਿੰਨੇ ਤੱਕ ਇਨਸਾਫ ਨਹੀਂ ਮਿਲਦਾ ਇਹਨਾਂ ਨੂੰ, ਦੋਸ਼ੀ ਫੜੇ ਨਹੀਂ ਜਾਂਦੇ, ਉਨੇ ਤੱਕ ਇਹ ਸੰਸਕਾਰ ਨਹੀਂ ਕਰਿਆ ਜਾਊਗਾ। ਇਹ ਇੱਥੋਂ ਤੱਕ ਹੀ ਧਰਨਾ ਜਾਰੀ ਰਹੂਗਾ।
ਇਹ ਜਿਹੜਾ ਕੱਲ ਰਾਤ ਇੱਕ ਲੜਕਾ ਹੈਗਾ ਜਤਿੰਦਰ ਨਾਂ ਦਾ, ਜਿਹਦੇ ਚਾਰ ਪੰਜ ਜਿਹੜੇ ਬਾਈ ਨੇਮ ਹੈਗੇ ਵਿਅਕਤੀਆਂ ਨੇ ਜਿਹੜਾ ਸੱਟਾਂ ਮਾਰੀਆਂ ਸੀ, ਜਿਹਦੀ ਦੌਰਾਨੇ ਜਿਹੜੀ ਹੈ ਇਲਾਜ ਹਸਪੀਟਲ ਵਿਖੇ ਡੈਥ ਹੋ ਗਈ ਸੀ, ਜਿਸ ਤੇ ਤੁਰੰਤ ਜਿਹੜਾ ਹੈਗਾ ਮੁਕੱਦਮਾ ਨੰਬਰ 325 ਅੰਡਰ ਸੈਕਸ਼ਨ 103, 109 ਤੇ ਹੋਰ ਜਿਹੜੀਆਂ ਬੀਐਨਐਸ ਦੀਆਂ ਧਾਰਾਂ ਅਧੀਨ ਜਿਹੜਾ ਦਰਜ ਕਰ ਲਿਆ ਸੀਗਾ। ਤੇ ਇਹ 'ਚ ਜਿਹੜਾ ਸਾਡੇ ਵੱਲੋਂ ਜਿਹੜਾ ਲਗਾਤਾਰ ਜਿਹੜੀਆਂ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਉਹਨਾਂ ਦੀਆਂ ਜਿਹੜੀਆਂ ਦਿਸ਼ਾ ਨਿਰਦੇਸ਼ਾਂ ਤੇ ਟੀਮਾਂ ਜਿਹੜੀਆਂ ਸੀਆਈਏ ਦੀਆਂ ਤੇ ਸਾਡੇ ਪੁਲਿਸ ਸਟੇਸ਼ਨ ਦੀਆਂ ਟੀਮਾਂ ਬਣ ਕੇ ਜਿਹੜੀਆਂ ਰੇਡਾਂ ਕੀਤੀਆਂ ਜਾ ਰਹੀਆਂ ਤੇ ਦੋਸ਼ੀਆਂ ਨੂੰ ਜਿਹੜਾ ਹੈਗਾ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ। ਤੇ ਪਰਿਵਾਰ ਦਾ ਇਹੀ ਹੈ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਡਾ ਵੀ ਉਹਨਾਂ ਨਾਲ ਜਿਹੜਾ ਲਗਾਤਾਰ ਰਾਬਤਾ ਹੈਗਾ ਤੇ ਹੁਣ ਵੀ ਜਿਹੜਾ ਹੈਗਾ ਅਸੀਂ ਉਹਨਾਂ ਨਾਲ ਲਗਾਤਾਰ ਗੱਲ ਕਰ ਰਹੇ ਵੀ ਸਾਡੇ ਵੱਲੋਂ ਪੂਰੇ ਐਫਰਟ ਕੀਤੇ ਜਾ ਰਹੇ ਤੇ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
Hello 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 hello.
ਇਹ ਬਾਈ ਨੇਮ ਪੰਜ ਜਣਿਆਂ ਤੇ ਐਫਆਈਆਰ ਰਜਿਸਟਰ ਹੈ, ਬਾਕੀ ਕੁਛ ਅਨਨੋਨ ਹੈਗੇ ਆ।
ਬਹੁਤ ਜ਼ਿਆਦਾ
ਨਹੀਂ, ਇਹ ਲੋਕਲੀ ਜਿਹੜਾ ਹੈਗਾ ਆਪਣੇ ਬਠਿੰਡੇ ਦੇ ਰਹਿਣ ਵਾਲੇ ਆ ਤੇ ਸਾਡੇ ਵੱਲੋਂ ਜਿਹੜਾ ਹੈਗਾ ਹਰ ਐਫਰਟ ਕੀਤਾ ਜਾ ਰਿਹਾ ਤੇ ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਜਿਹੜੇ ਪਰਿਵਾਰਕ ਮੈਂਬਰਾਂ ਵੱਲੋਂ ਧਰਨਾ ਲਾਇਆ ਗਿਆ, ਉਹਨਾਂ ਦੀ ਗੱਲਬਾਤ ਹੋਈ? ਕੀ ਕਹਿੰਦੇ ਨੇ ਮ੍ਰਿਤਕ ਦੇ?
ਹਾਂਜੀ, ਉਹ ਇਹੀ ਹੈ ਵੀ ਜਿਹੜਾ ਹੈਗਾ ਅਰੈਸਟ ਕੀਤਾ ਜਾਵੇ ਤੇ ਅਸੀਂ ਉਹੀ ਇਹਨਾਂ ਨੂੰ ਜਿਹੜਾ ਹੈਗਾ ਵੀ ਸਾਡੇ ਵੱਲੋਂ ਜਿਹੜੀਆਂ ਟੀਮਾਂ ਜਿਹੜੀਆਂ ਅੱਡ ਅੱਡ ਜਿਹੜੀਆਂ ਰਾਤ ਹੀ ਫਾਰਮ ਹੋ ਗਈਆਂ ਸੀਗੀਆਂ ਅਫਸਰਾਂ ਦੀਆਂ ਹਦਾਇਤਾਂ ਤੇ, ਤੇ ਸਾਡੇ ਵੱਲੋਂ ਹਰੇਕ ਐਫਰਟ ਕੀਤਾ ਜਾ ਰਿਹਾ ਤੇ ਅਸੀਂ ਜਿਹੜਾ ਸਾਨੂੰ ਥੋੜਾ ਟਾਈਮ ਦਿੱਤਾ, ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਦੇਖੋ, ਅਸੀਂ ਪਰਿਵਾਰ ਨਾਲ ਸਵੇਰ ਤੋਂ ਇਨ ਟੱਚ ਹੈਗੇ ਹਾਂ। ਅਸੀਂ ਪਰਿਵਾਰ ਨੂੰ ਦੱਸਿਆ ਵੀ ਸੀਗਾ ਵੀ ਅਸੀਂ ਇਹ ਕਾਰਵਾਈ ਕਰ ਰਹੇ ਹਾਂ। ਇਨਫੈਕਟ ਜਿੰਨੇ ਵੀ ਦੋਸ਼ੀਆਂ ਦੇ ਟਿਕਾਣੇ ਨੇ, ਜਿਹੜੇ ਘਰ ਹੈਗੇ, ਅਸੀਂ ਹਰ ਜਗ੍ਹਾ ਰੇਡ ਕੀਤੀ ਹੈਗੀ ਹੈ, ਬਾਕੀ ਰੇਡਸ ਕਰ ਰਹੇ ਹਾਂ। ਕਈ ਵਾਰ ਕੀ ਹੁੰਦਾ ਕਿ ਦੇਖੋ, ਟੀਮਸ ਇਮੀਡੀਏਟਲੀ ਸਾਡੀਆਂ ਕੰਮ ਲੱਗ ਗਈਆਂ ਸੀ, ਕਈ ਵਾਰ ਥੋੜਾ ਜਿਹਾ ਟਾਈਮ ਲੱਗ ਜਾਂਦਾ, ਬਟ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਅਸੀਂ ਅਸ਼ੋਰ ਕਰਦੇ ਹਾਂ ਵੀ ਜਿੰਨੇ ਵੀ ਇਸ ਮੁਕੱਦਮੇ ਦੇ ਦੋਸ਼ੀ ਨੇ, ਸਾਰਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ ਤੇ ਗ੍ਰਿਫਤਾਰੀ ਉਪਰੰਤ ਇਹ ਇੱਕ ਅਸੀਂ ਵਧੀਆ ਵਾਟਰ ਟਾਈਟ ਕੇਸ ਪੇਸ਼ ਕਰਾਂਗੇ ਤਾਂ ਜੋ ਸਾਰੇ ਦੋਸ਼ੀਆਂ ਨੂੰ ਜਿਹੜੀ ਹੈ ਸਜ਼ਾ ਹੋਵੇ ਜੀ।
ਸਰ, ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਕਿ ਦੋ ਮੁੰਡੇ ਇਸੀ ਮਹੱਲੇ ਦੇ ਹੈਗੇ, ਉਹ ਚਿੱਟੇ ਦਾ ਜਿਹੜਾ ਨਸ਼ਾ ਕਰਦੇ ਨੇ, ਨਸ਼ਾ ਸਪਲਾਈ ਵੀ ਕਰਦੇ ਨੇ। ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ?
ਦੇਖੋ, ਜੋ ਪਰਿਵਾਰ ਵੱਲੋਂ ਸਾਨੂੰ ਦੋਸ਼ੀ ਦੱਸੇ ਗਏ ਨੇ, ਅਸੀਂ ਉਹਨਾਂ ਨੂੰ ਰੇਡ ਕਰ ਰਹੇ ਹਾਂ। ਇਸ ਤੋਂ ਇਨਫੈਕਟ ਜੇ ਇਦਾਂ ਦੀ ਗੱਲ ਹੈ ਤਾਂ ਪਹਿਲਾਂ ਵੀ ਅਸੀਂ ਚੈੱਕ ਕਰ ਲਾਂਗੇ ਰਿਕਾਰਡ, ਜ਼ਰੂਰ ਮੁਕੱਦਮੇ ਦਰਜ ਹੋਣਗੇ ਜੀ, ਕਿਉਂਕਿ ਅਗਰ ਇਹ ਚਿੱਟੇ ਵਗੈਰਾ ਵੀ ਇਨਫੋਰਮੇਸ਼ਨ ਆਉਂਦੀ ਹੈ ਤਾਂ ਅਸੀਂ ਤੁਰੰਤ ਕਾਰਵਾਈ ਉਸ ਤੇ ਵੀ ਕਰਦੇ ਹਾਂ। ਪਰ ਜਿੱਥੋਂ ਤੱਕ ਗੱਲ ਹੈ ਇਸ ਵਾਰਦਾਤ ਦੀ, ਜਿੰਨੇ ਵੀ ਦੋਸ਼ੀ ਹੈਗੇ ਨੇ, ਅਸੀਂ ਸਾਰਿਆਂ ਨੂੰ ਟਰੇਸ ਕਰਕੇ ਜਲਦ ਤੋਂ ਜਲਦ ਅਰੈਸਟ ਕਰਾਂਗੇ।
ਸਰ, ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਜਿਹੜਾ ਤਾਂ ਮ੍ਰਿਤਕ ਦੇਹ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ?
ਅਸੀਂ ਪਰਿਵਾਰਕ ਮੈਂਬਰਾਂ ਨੂੰ ਅਸੀਂ ਮਿਲੇ ਸੀ ਜੀ, ਮੈਂ ਵੀ ਮਿਲਿਆ ਸੀਗਾ, ਸਾਡੇ ਹੋਰ ਵੀ ਪੁਲਿਸ ਅਫਸਰ ਮਿਲੇ ਸੀ। ਅਸੀਂ ਇਹਨਾਂ ਨੂੰ ਵੀ ਦੱਸਿਆ ਸੀਗਾ ਵੀ ਜਿਹੜੇ ਹੈ ਅਸੀਂ ਐਫਰਟਸ ਪੂਰੇ ਕਰ ਰਹੇ ਹਾਂ ਇਹਦੇ ਵਿੱਚ, ਕਿਉਂਕਿ ਸਾਡੀਆਂ ਸੀਆਈਏ ਦੇ ਟੀਮਸ ਵੀ ਲੱਗੀਆਂ, ਥਾਣਾ ਸਿਵਲ ਲਾਈਨ ਦੀਆਂ ਟੀਮਸ ਵੀ ਲੱਗੀਆਂ। ਦੇਖੋ, ਪਰਿਵਾਰ ਆਪਣੀ ਜਗ੍ਹਾ ਠੀਕ ਹੈ, ਕਈ ਵਾਰ ਉਹਨਾਂ ਨੂੰ ਇਹ ਲੱਗਦਾ ਹੈ ਵੀ ਇਹ ਇਮੀਡੀਏਟਲੀ ਹੋ ਜਾਏ, ਉਹਨਾਂ ਨੂੰ ਦੁੱਖ ਹੈ, ਉਹ ਅਸੀਂ ਉਸ ਚੀਜ਼ ਨਾਲ ਸਹਿਮਤ ਹੈਗੇ ਆ, ਬਟ ਸਾਡੇ ਵੱਲੋਂ ਐਫਰਟਸ ਕੋਈ ਕਮੀ ਨਹੀਂ ਹੈ। ਅਸੀਂ ਰਾਤੋਂ ਰਾਤ ਮੁਕੱਦਮਾ ਦਰਜ ਕਰਤਾ ਸੀਗਾ। ਸਾਰੀ ਜੋ ਰਾਤ ਵਾਲੀ ਕਾਰਵਾਈ ਸੀ ਉਹ ਕਰਕੇ ਮਾਰਨਿੰਗ, ਅਰਲੀ ਮਾਰਨਿੰਗ ਅਸੀਂ ਰੇਡ ਕਰ ਰਹੇ ਹਾਂ, ਹਰ ਟੈਕਨੀਕਲ ਐਨਾਲਿਸਿਸ ਵੀ ਕਰ ਰਹੇ ਹਾਂ, ਫੋਨ ਨੰਬਰ, ਹੋਰ ਡਿਟੇਲਸ ਵੀ ਸਾਰਾ ਕੁਝ ਅਸੀਂ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਰਹੇ ਹਾਂ।